ਭੂਰੀ ਵਾਲੇ ਮਹਾਂਪੁਰਖ ਬਾਬਾ ਜੈਮਲ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ, ਜਿਨ੍ਹਾਂ ਨੂੰ ਲੋਕ ਭੂਰੀ ਵਾਲੇ ਕਰਕੇ ਜ਼ਿਆਦਾ ਜਾਣਦੇ ਹਨ। ਉਂਝ ਨਿਰਮਲੇ ਤਪੋਵਨ ਵਾਲੇ ਇਹ ਸਾਧੂ ਹਨ। ਨਿਰਮਲ ਸੰਪਰਦਾਇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪ੍ਰਾਰੰਭ ਹੋਈ। ਇਹ ਸੰਪਰਦਾਇ ਵਿੱਚ ਪੰਜ ਸਿੱਖਾਂ ਨੂੰ ਮਹਾਰਾਜ ਨੇ ਜਦੋਂ ਪੌਂਟਾ ਸਾਹਿਬ ਦੀ ਧਰਤੀ ਤੋਂ ਬਨਾਰਸ ਵਿਖੇ ਪੜ੍ਹਨ ਵਾਸਤੇ ਭੇਜਿਆ, ਫਿਰ ਇਹ ਪੜ੍ਹ ਕੇ ਆਏ, ਵਿੱਦਿਆ ਲੈ ਕੇ, ਫਿਰ ਵਿੱਦਿਆ ਦਾ ਬੋਲਬਾਲਾ ਕੀਤਾ। ਬੜੀ ਪ੍ਰਚਾਰ ਦੀ ਸੇਵਾ ਨਿਰਮਲੇ ਸਾਧੂਆਂ ਦੀ, ਲੰਗਰ ਲਾਉਣੇ, ਸੇਵਾਵਾਂ ਕਰਨੀਆਂ, ਬੱਚਿਆਂ ਨੂੰ ਪੜ੍ਹਾਉਣਾ, ਇਹ ਵਿੱਦਿਆ ਦੇਣੀ, ਇਹ ਨਿਰਮਲੇ ਸਾਧੂਆਂ ਦਾ ਕਰਮ ਹੈ। ਉਹੀ ਦਿਸ਼ਾ ਦੇ ਉੱਤੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਉਹ ਚੱਲ ਰਹੇ, ਔਰ ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਗੁਰਵਿੰਦਰ ਸਿੰਘ ਜੀ, ਉਹਨਾਂ ਦੇ ਵਰੋਸਾਏ ਹੋਏ ਹੋਰ ਵੀ ਬੇਅੰਤ ਜਥੇਦਾਰ ਜਿਹੜੇ ਹਨ, ਉਹ ਸਾਰੇ ਗੱਜ ਵੱਜ ਕੇ ਸੇਵਾ ਕਰਦੇ ਹਨ। kar sewa bhuri wale ਜਿੰਨੇ ਜਥੇਦਾਰ ਹਨ, ਇੱਕ ਚੀਜ਼ ਦੇਖੀ ਹੈ, ਇਹਨਾਂ 'ਚ ਅਨੁਸ਼ਾਸਨ ਬਹੁਤ ਆ, ਬੜੀ ਅਨੁਸ਼ਾਸਨ ਹੈ, ਸਫਾਈ ਪਸੰਦ ਕਰਦੇ ਹਨ, ਸੁੱਚਤਾ ਬੜੀ ਪਸੰਦ ਹੈ, ਔਰ ਥੱਕਣਾ ਨਹੀਂ, ਅੱਕਣਾ ਨਹੀਂ, ਬਸ ਦਿਨੇ ਰਾਤ ਸੇਵਾ ਵਿੱਚ ਹੀ ਭੱਜੇ ਰਹਿਣਾ ਵੀ ਸੰਗਤ ਵਾਸਤੇ ਕਿਵੇਂ ਵਧੀਆ ਤੋਂ ਵਧੀਆ ਸਹੂਲਤ ਹੋ ਜੇ। ਤੋ ਸੰਗਤ ਨੂੰ ਸਹੂਲਤ ਦੇਣ ਲਈ ਦਿਨ ਰਾਤ ਆਪਣੀ ਨੀਂਦ ਆਰਾਮ ਛੱਡ ਦਿੰਦੇ ਹਨ। ਔਰ ਤੁਹਾਡੇ ਸਾਹਮਣੇ ਹੈ ਕਿੰਨੀਆਂ ਵੱਡੀਆਂ ਵਡਿਆਈਆਂ ਬਖਸ਼ਿਸ਼ਾਂ ਇਸ ਸਥਾਨ ਤੇ ਵਰਤ ਰਹੀਆਂ ਹਨ। ਤੋ kar sewa bhuri wale ਮਹਾਂਪੁਰਖ ਸਮੁੱਚੇ ਜਥੇਬੰਦੀ ਦੀ ਚੜ੍ਹਦੀ ਕਲਾ ਦੀ ਅਰਦਾਸ, ਮਹਾਰਾਜ ਮਹਾਂਪੁਰਖਾਂ ਨੂੰ ਚੜ੍ਹਦੀ ਕਲਾ ਬਖਸ਼ੇ, ਸਥਾਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਜੋ ਜੋ ਸੇਵਾਵਾਂ ਕੌਮ ਨੇ ਝੋਲੀ ਪਾਈਆਂ ਨੇ, ਉਹ ਗੱਜ ਵੱਜ ਕੇ ਮਹਾਰਾਜ ਆਪ ਕਰਾ ਲੈਣ, ਇਹੀ ਬੇਨਤੀਆਂ।